ਵਾਹ ਜੀ ਵਾਹ, ਵਾਹ ਜੀ ਵਾਹ।
ਰੋਟੀ ਪਕਾਉਣੀ ਆ, ਢਿੱਡੋਂ ਭੁੱਖੀ ਨੱਕ ਨਾ ਕੀਕੀ।
ਨਾਲੇ ਕਹਿੰਦੀਆਂ ਸਿੱਖਣਾ ਵਾ।
ਨਾ, ਮੈਂ ਨਹੀਂ ਸਿੱਖਣਾ।
ਐ ਬਣਾਉਣਾ ਆ।
ਮੈਂ ਕਹਾ ਖੁਸਰਾ ਬਣਨਾ।
ਉਹ ਖੁਸਰੇ ਨਹੀਂ ਕਹਿੰਦੇ, ਕਲਾਕਾਰ ਹੁੰਨੇ ਆ ਅਸੀਂ।
ਹਾਂ, ਨਾ ਨਾ, ਮੈਂ ਨਹੀਂ ਬਣਨਾ।
ਚੜਗੜ ਦਾ ਪੈਂਦਾ ਨਹੀਂ ਤੇਰੇ ਚੜਗੜ ਦਾ ਪੈਂਦਾ। ਐ ਸਿਰ ਵੀ ਵਾਲ ਵੀ ਹਿਲਾਉਣੇ ਪੈਣੇ ਫੇਰ ਪਾਉਣ।
ਨਾ, ਮੈਂ ਨਹੀਂ, ਮੈਂ ਨਹੀਂ ਇਹ ਜਿਹਾ ਕੁਛ ਕਰਨਾ।
ਇੱਕ ਤਾਂ ਬੱਚਾ ਤੁਹਾਨੂੰ ਫੋਨ ਵਾਲੇ ਆਉਂਦੇ ਆ, ਫੋਨ ਬੰਦ ਕਰਨਾ ਪੈਣਾ ਜੇ ਮੈਥੋਂ ਗੁਰ ਲੈਣਾ। ਮੈਂ ਐ ਨਹੀਂ ਗੁਰ ਦਿੰਦਾ ਹੁੰਦਾ।
ਹੂੰ।
ਚੂਹੇ ਕੱਢੀ ਜਾਂਦੀ ਆ ਨੱਕ ਚੋਂ, ਲੈ ਲੈ ਸਾਰੀ ਉਂਗਲ ਨੱਕ 'ਚ ਲੈ ਜਾਂਦੀ ਆ।
ਹਾਂ,
ਘਰ ਦਾ ਜੋਗੀ ਜੋਗੜਾ, ਬਾਹਰ ਦਾ ਜੋਗੀ ਸਿੱਧ ਆ।
ਨਹੀਂ ਕਰ ਲੈਣਾ।
ਆ ਕੀ ਲੱਗ ਗਿਆ ਵਾ, ਉਹ ਜੇ ਕਰਨਾ ਬੰਦ ਕਰ।
ਇਹ ਗਲ ਗਰਮ ਕਰਦਾ ਹਜੇ ਮੈਂ। ਹਾਂ, ਇਹਦਾ ਕੱਲ ਪ੍ਰੋਗਰਾਮ ਚੱਲਦਾ ਸਾਡਾ ਤਾਂ।
ਤੇ ਫੋਨ ਤੇ ਲੱਗੀ ਵੀ ਆ ਮਾਂ ਦਾ।
ਹੋਰ ਕਿਵੇਂ ਆ?
ਸਾਡਾ ਪ੍ਰੋਗਰਾਮ ਤਾਂ ਸਾਡਾ ਚੱਲ ਗਈ ਜਾਣਾ ਵਾ, ਤੁਹਾਡਾ ਪ੍ਰੋਗਰਾਮ ਨਹੀਂ ਤੁਹਾਡਾ ਮੁੱਕਣਾ, ਤੁਹਾਡਾ ਪ੍ਰੋਗਰਾਮ ਨਹੀਂ ਮੁੱਕਣਾ।
ਠੀਕ ਆ। ਹਾਂ, ਇਹਦਾ ਦੇਖ, ਇਹਦਾ ਖਾੜਾ ਲਾਉਣ ਲੱਗਿਆ ਖਾੜਾ। ਹਾਂ
ਆਏ ਹਾਏ ਨੀ ਮੇਰੇ
ਮੇਰਾ ਫੋਨ ਤੇ ਲੱਗੀ ਵੀ ਆ ਇਹਦਾ।
ਪੀਤੇ, ਕਿਵੇਂ ਆ? ਹਾਂ, ਇਹਦਾ ਸਾਡਾ ਤਾਂ ਖਾੜਾ ਚੱਲਦਾ।
ਹਾਂ, ਆਏ ਕਰੀ ਕੋ ਕਈ ਕੋ ਤਕੜਾ
ਤੇਰੇ ਖੜਾ ਜਾਂਦੀ।
ਲੈ ਕੜਲ ਚੜ ਗਈ।
ਲੈ ਆਈ ਨੀ, ਮੈਂ ਤਾਂ ਕੜਾ ਬਹੁਤਾ ਮਾਨੇ ਕੰਨ ਤੇ।
ਤੂੰ ਹੀ ਬਾਹਲੇ ਹੀ ਲੇਟ, ਤੁਸੀਂ ਤਾਂ ਕਹਿੰਦੀ ਨੌਂ ਵਜੇ ਨੂੰ ਮੁੜ ਆਉਣਾ ਸੀ ਜਾ।
ਨਹੀਂ, ਮੈਂ ਮਰ।
ਅਰੇ
ਹੈਂ,
ਅਸੀਂ ਇਹ ਸਿੱਖਣ ਲੱਗੇ ਨੇ ਅੱਜ,
ਬੈਣ ਵਾਜੇ
ਇਹ ਅਸੀਂ ਖਾੜਾ ਲਾਉਣਾ।
ਹੱਸਣ ਲੱਗੇ ਨੇ।
ਆਏ ਤੁਸੀਂ ਬੈਣ ਵਾਜੇ ਕੋਲੇ ਰੱਖੀ ਤੇ ਉਹਦੇ।
ਹਾਂ,
ਖਾਣਾ ਲਾਉਣ ਜਾਣਾ।
ਆਹੋ ਸੋਹਰੇ, ਤੂੰ ਵੀ ਆ ਜਾ, ਲਾ ਲਾ ਨਾਲ ਇਹਨਾਂ ਦੇ ਆ ਜਾ ਵੱਜਿਆ।
ਖਾੜਾ ਲਾਉਣਾ ਖਾੜਾ।
ਮੈਂ ਹੀ ਕਰੂੰਗੀ, ਇਹ ਕਿਤੇ ਘੱਟ ਰਹੂਗੀ।
ਹੂੰ
ਆ ਜਾ।
ਹਾਂ, ਤਾਂ ਹੀ
ਆਹੋ
ਹਾਂ, ਇਹ
ਮਿਲਣਗੇ।
ਤਾਂ ਹੀ ਆ।
ਬੀਬੀ ਗੁਰਲੇਜ ਅਖਤਰ ਦੀ ਤੀਜੀ ਭੈਣ।
ਹਾਂ, ਇਹਦਾ ਭੈਣੇ ਬੇਸ਼ਰਮ ਕਰ ਦਿੰਦਾ, ਜਿਹੜਾ ਕੋ ਤੁਸੀਂ ਬੋਲੀ ਜਾਣਾ ਉਹ ਤਾਂ ਪਾ ਦਿੰਦਾ, ਬਲੌਗ ਉਵੇਂ ਬਣਾ ਕੇ ਪਾ ਦਿੰਦਾ।
ਹੂੰ ਆ ਜਬ ਰਿਆਜ਼ ਕਰਦਾ ਮੈਂ।
ਤਾਂ ਜੇ ਮੈਂ ਰੋਜ਼ ਤੇ ਗੱਲਾਂ ਕਰਦਾ ਉਵੇਂ ਚਾੜ ਦਿੰਦਾ, ਸਾਰਾ ਕੁਝ ਗੁੱਝਾ ਕੁਛ ਨਹੀਂ ਰਹਿੰਦਾ ਰੁੰਦਾ ਗਾ, ਸਭ ਪਾਰ ਦੇ ਪਾਰ ਕਰ ਦਿੰਦਾ ਤਾਂ ਅਗਲੇ ਦੇ।
ਆ
ਆ ਕੀ ਲੱਗ ਗਿਆ ਵਾ, ਉਹ ਜੇ ਕਰਨਾ ਬੰਦ ਕਰ।
ਓਏ ਗਲ ਗਰਮ ਕਰਦਾ ਹਜੇ ਮੈਂ।
ਹੈਂ,
ਗਾਲ ਗਰਮ ਕਰਦਾ ਹੈ ਨਾ। ਹੂੰ ਲੈ ਕੀ ਕਰਤਾ ਵਾ ਐਵੇਂ?
ਚੌਂਕੀਦਾਰ ਨੂੰ
ਲੈ
ਕਰਨ ਜਾਂਦੇ ਆ, ਮੰਨਦੇ ਆ।
ਲੈ
ਹੀਰੇ
ਕੋਟਲੇ ਵਾਲੇ ਨੂੰ
ਬੇ ਬਾਤ ਕਰ, ਬਾਅਦ ਹੋ ਜਾਈਏ ਭਰਾਵਾ।
ਆਖਦੀ ਲਾ
ਕੱਲ ਪਵਾਇਆ ਬਾਹਰ, ਮੈਂ ਹੀ ਪਾਇਆ, ਮੈਂ ਹੀ ਬਾਹ ਬਾਹਾਂ ਬਾਹਾਂ ਦਾ ਮੈਂ ਪਾਇਆ, ਮੈਂ ਨਾ ਗਾਲਾਂ ਦਿੱਤੀਆਂ, ਨਾਲੇ ਬਾਹਰ ਪਾਇਆ ਮੈਂ।
ਉਹ ਬਸ ਕਰੋ, ਤੁਹਾਡੀਆਂ ਨੌ ਸੱਸ ਦੀਆਂ ਚੁਗਲੀਆਂ ਨਹੀਂ ਮੁੱਕਦੀਆਂ। ਲੈ ਆ
ਇਹ ਨਿਆਣਾ ਹੁਣ, ਨਿਆਣਾ ਹੁਣ ਕੀ, ਇਹਦੇ ਥੱਪੜ ਮਾਰਦੀ ਵੀ ਨਹੀਂ ਚੰਗੀ ਲੱਗਦੀ, ਹੁਣ ਬਰਾਬਰ ਦਾ ਹੋਇਆ ਪਿਆ।
ਹਾਂ, ਉਹੋ ਜੀ ਆ ਵਾ ਵਾ ਇੱਕੋ ਜਿਹੀਆਂ ਹੀ ਹੋ ਜਾਂਦੀਆਂ। ਹਾਂ, ਮੈਂਟੋਸ ਦੀ ਮਸੂਰੀ ਦੀ ਨਹੀਂ ਦੰਦ ਦਿਖਾ ਦਿੰਦੇ ਕੜ ਗਈ।
ਨਾ, ਇਹੋ ਜੀ ਗੱਲ ਆ ਇਹਦੀ ਤਾਂ।
ਕਹੇ ਜੀ ਗੱਲ ਆ।
ਨੀਕਰ ਵੀ ਨਹੀਂ ਧੋਂਦਾ, ਨੀਕਰਾਂ ਵੀ ਟੰਗਦਾ ਇੰਨਾ।
ਤੇ ਨੀਕਰਾਂ ਹੁਣ ਮਸ਼ੀਨ 'ਚ ਹੀ ਧੋਈ ਦੀਆਂ ਹੁੰਦੀਆਂ।
ਹੰਬ ਗਈ ਸਮਝਾ ਕੇ, ਸਮਝੋ ਕਿ ਆ ਗਈ ਵੀ ਜਦੋਂ ਬੰਦਾ ਨਹਾਉਂਦਾ ਆਪਾਂ ਉਹਦੀ ਲਾ ਕੇ ਸਾਬਣ ਲਾਓ, ਲਾ ਕੇ ਧੋ ਕੇ ਸੁੱਕਣੀ ਪਾਵੋ।
ਹੂੰ
ਹੈਂ, ਇਹੀ ਆਦਤ ਇਹਦੇ ਤਾਇਆ ਦੀ ਮੁੰਡੀ ਦੀ ਸੀ, ਮੈਂ ਚੱਕ ਕੇ ਬਾਥਰੂਮ 'ਚ ਵਿਹੜੇ 'ਚ ਸੁੱਟ ਦਿੰਦੀ ਹੁੰਦੀ ਸੀ, ਇਕੱਠੀਆਂ ਹੀ ਕਰ ਲੈਂਦੇ ਹੁੰਦੇ। ਤੇ ਮੁੜ ਕੇ ਉਹਦੀ ਮਾਂ ਨੇ ਕੀ ਕਰਨਾ, ਇਕੱਠੀਆਂ ਕਰਕੇ ਫਿਰ ਉਹਨੇ ਸਾਬਣ ਲਾ ਕੇ ਉਹਨੂੰ ਧੋਣਾ।
ਚੱਲ ਯਾਰ, ਮੈਂ ਖਾੜਾ ਲਾਉਣਾ, ਮੈਂ ਤੇ ਇਹਦਾ ਬੇਲੀ ਆ, ਆਪਾਂ ਗਾਣੇ ਗਾਉਣੇ ਆ।
ਹਮ, ਗਾਣੇ ਗਾਉਣੇ ਰੋਟੀ।
ਆ
ਅੱਜ ਲਾਸਟ ਆ ਬਸ।
ਚੱਲ ਚੰਗਾ, ਅੱਜ ਲਾਸਟ ਨਾਮ ਲਿਆ ਬਸ ਜਾ ਕੇ।
ਕਾਹਦਾ? ਅੱਛਾ ਗੱਡੀ ਦਾ।
ਹਾਂ।
ਚਲਾਉਣੀ ਤਾਂ ਆਉਂਦੀ ਨਹੀਂ ਗੱਡੀ ਇਹਨੂੰ।
ਨਾ, ਆਉਂਦੀ ਨਹੀਂ।
ਵੀਹ ਦਿਨ ਹੋਏ ਗੱਡੀ ਸਿੱਖਦੀ ਨੂੰ, ਗੱਡੀ ਚਲਾਉਣੀ ਤਾਂ ਆਉਂਦੀ ਨਹੀਂ ਤੈਨੂੰ।
ਕਿਉਂ, ਮੈਂ ਹੀ ਚਲਾ ਕੇ ਲੈ ਕੇ ਆਈ ਹਾਂ ਉੱਥੇ ਜਾਂਦੀ।
ਹਾਂ, ਇਹਨੂੰ ਨਹੀਂ ਆਉਂਦੀ, ਇਹਦੇ ਨਾਲ ਨਾ ਬਹਿ ਜੀ, ਕੰਮ ਕਰ ਦੂ ਤੇਰਾ, ਛੱਡ
ਨਾ, ਕੋਈ ਨੀ ਕੰਮ ਕਰ।
ਨਹੀਂ ਨਹੀਂ, ਛੋਟੀ ਆਪਾਂ ਛੋਟੀ ਆਪਾਂ ਆਪਣੇ ਕਬਜ਼ੇ 'ਚ ਕਰ ਲੈਣੀ ਉਹ।
ਦੂ, ਸ਼ੋਰ ਛੱਡ ਦੂ ਤੈਨੂੰ।
ਹੂੰ, ਕੋਈ ਨੀ ਛੱਡਦੇ।
ਚੰਗਾ, ਬੈਲਟ ਤਾਂ ਅੱਗੇ ਨਹੀਂ ਲਾਉਂਦੀ ਤੂੰ, ਜੇ ਇਹਦੇ ਨਾਲ ਬਹਿਣਾ ਤਾਂ ਦੋ ਬੈਲਟਾਂ ਲਾਉਣੀਆਂ ਪੈਣੀਆਂ, ਮਗਰਲੀ ਵੀ ਖਿੱਚ ਕੇ ਲਾ ਲਈ।
ਹੂੰ।
ਨਹੀਂ ਨਹੀਂ, ਮੈਂ ਜਿੱਦਣ ਉਹ ਵਿਆਹ ਤੇ ਗਏ ਆ, ਮੈਂ ਹੀ ਚਲਾ ਕੇ ਲੈ ਕੇ ਗਈ ਆ, ਮੁੜਦੀ ਹੋਈ ਵੀ ਮੈਂ ਹੀ ਚਲਾਈ ਆ।
ਚਲਾਈ ਕਿਵੇਂ ਸੀ?
ਸਿੱਖ ਹੀ ਜਾਂਦਾ, ਦਿਮਾਗ ਤਾਂ ਬੰਦੇ ਦਾ ਹੁੰਦਾ ਹੀ ਆ, ਇਹ ਕਿਤੇ ਹੈ ਨੀ ਗਾ।
ਉਖਲੀ ਇਹ ਨਹੀਂ ਦੇਖਦੀ, ਗੇਅਰ ਇਹ ਨਹੀਂ ਛੋਟਾ ਕਰਦੀ।
ਨਾ।
ਐਵੇਂ ਛੱਡੀ ਜਾਂਦੇ।
ਹਾਂ, ਇਹਦੇ ਮਗਰ ਮੁਗਰ ਨਾ ਪੈ ਜੀ ਐਵੇਂ ਚਾ ਚਾ ਚ ਵੀ ਮੇਰੀ ਨੋਹ ਨੂੰ ਆਉਣ ਲੱਗ ਗਈ ਗੱਡੀ, ਇੱਥੇ ਮਾਰ ਕੇ ਖੜਾ ਦੂ ਕਿਤੇ, ਫੇਰ ਕਹੂਗਾ ਆਹ ਲੈ ਆਹ ਕੀ ਹੋ ਗਿਆ।
ਹਮ, ਹੋਰ। ਹੂੰ
ਐਵੇਂ ਛੱਡੀ ਜਾਂਦੇ ਨੇ।
ਐਵੇਂ ਉਵੇਂ ਨਹੀਂ ਛੱਡਦਾ ਮੈਂ ਆਪਾਂ ਨੂੰ ਕੀ ਬਹਿ ਜੀ, ਇਹਨੇ ਤਾਂ ਹੀ ਕਰਨਾ, ਦੰਦ ਕੱਢ ਕੇ ਦਿਖਾ ਦੇਣੇ ਜੇ ਵੱਜ ਗਈ।
ਹੂੰ
ਕੋਈ ਨਾ ਕੱਢ ਲੈਣੀ, ਕੱਢ ਲੈਣੀ। ਹਾਂ
ਹੂੰ
ਆਪਾਂ ਛੋਟੀ ਤੇ ਚੱਲਿਆ ਕਰਾਂਗੇ।
ਲੈ, ਵੱਡੀ ਤਾਂ ਦੇਣੀ ਵੀ ਨਹੀਂ ਤੁਹਾਨੂੰ, ਛੋਟੀ ਵਾਲੀਆਂ ਹੀ ਆ ਤੁਸੀਂ, ਪਹਿਲਾਂ ਛੋਟੀ ਚਲਾਉਣੀ ਸਿੱਖੋ।
ਹੂੰ।
ਡੈਡ ਵੀ ਪੁੱਛ ਰਹੇ ਸੀ, ਆਇਆ ਸੀ ਫੋਨ, ਕਹਿੰਦੇ ਸੁਮਨ ਨੇ ਸਿੱਖ ਲਈ, ਮੈਂ ਕਿਹਾ
ਉਹ ਚੱਲ ਯਾਰ, ਮੈਂ ਵੀ ਇਹ ਤਾਂ ਵਿਹਲੀ ਹੈਗੀ ਆ, ਆਪਾਂ ਗਾਣੇ ਗਾਉਣੇ ਆ। ਚੱਲ ਲਾ ਸੁਰ, ਚੱਲ ਪਹਿਲਾਂ ਘਰਾ ਉਹ ਸੁਰ ਲਾਓ ਜੇ ਮੈਥੋਂ ਸੰਗੀਤ ਸਿੱਖਣਾ। ਇੱਥੋਂ ਜੇ ਸੰਗੀਤ ਸਿੱਖਣਾ ਤਾਂ ਬੱਚੇ ਫੋਨ ਫਾਨ ਦਾ ਧਿਆਨ ਛੱਡਣਾ ਪੈਣਾ ਤੁਹਾਨੂੰ। ਹਾਂ
ਚੰਗਾ।
ਓਕੇ।
ਚਲੋ, ਤੁਸੀਂ ਐਂ ਦੱਸੋ ਵੀ ਕਵਾਲੀਆਂ ਪਸੰਦ ਕਰੋ, ਸ਼ਬਦ ਗਾਓਗੇ? ਹੈਂ ਜੀ ਦੱਸੋ ਫਿਰ।
ਹਾਂਜੀ।
ਪਹਿਲੀ ਗੱਲ ਤਾਂ ਐ ਆ, ਗੁਰੂ ਨੂੰ ਗੁਰੂ ਦੇ ਪੈਰੀਂ ਹੱਥ ਲਾ ਕੇ ਫੇਰ ਤੁਸੀਂ ਸਿੱਖਣਾ।
ਅੱਛਾ।
ਹਾਂ, ਤੇ ਫੇਰ ਕੱਲ ਤੋਂ ਟਾਈਮ ਤੇ ਆਉਣਾ, ਫੇਰ ਤੁਹਾਡੀ ਕਲਾਸ ਲੱਗੂਗੀ।
ਹੂੰ। ਅੱਛਾ। ਅੱਛਾ।
ਹਾਂ, ਅੱਛਾ ਨਹੀਂ, ਅੱਛਾ ਸਰ ਆਏ ਕਿਆ ਕਰੋ। ਹਾਂਜੀ ਸਰ, ਅੱਛਾ ਫੇਰ ਅੱਛਾ।
ਅੱਛਾ।
ਲੈ ਲੈ, ਇੱਕ ਤਾਂ ਬੱਚਾ ਤੁਹਾਨੂੰ ਫੋਨ ਵਾਲੇ ਆਉਂਦੇ ਆ, ਫੋਨ ਬੰਦ ਕਰਨਾ ਪੈਣਾ ਜੇ ਮੈਥੋਂ ਗੁਰ ਲੈਣਾ, ਮੈਂ ਐ ਨਹੀਂ ਗੁਰ ਦਿੰਦਾ ਹੁੰਦਾ।
ਕੁੜ ਕੀ ਹੋ ਗਿਆ ਪੈਰ ਨੂੰ?
ਲੈ ਸਾਡੀ ਇੱਧਰ ਕਲਾਸ ਲਾਈ ਵੀ ਹੈ, ਤੂੰ ਐਵੇਂ ਫੋਨ ਵਿੱਚ ਲਾਈ ਜਾਂਦੀ ਹੈ। ਇੱਧਰ ਮਿਊਜ਼ਿਕ ਦਾ ਗਿਆਨ ਦੇ ਰਹੇ ਆ ਮੰਮੀ ਨੂੰ। ਇਹ ਕਹਿੰਦੀ ਮੈਂ ਸ਼ਬਦ ਗਾਉਣੇ ਸਿੱਖਣੇ ਆ, ਕਹਿੰਦੀ ਮੈਂ ਕੀਰਤਨ ਕਰਿਆ ਕਰਨਾ ਵਾ ਪ੍ਰੋਗਰਾਮਾਂ ਤੇ ਜਾ ਕੇ।
ਹਾਂ, ਕੀ ਹੋ ਗਿਆ ਪੈਰ ਨੂੰ? ਮੋਚ ਆ ਗਈ?
ਉਹ ਮੈਂ ਉਹਦਾ ਸਾ ਉੱਚਾ ਨੀਵਾਂ ਥਾਂ ਸੀ।
ਉਹ ਉੱਚਾ ਨੀਵਾਂ ਨੀ, ਇਹ ਕਿ ਕਿਕਲੀ ਪਾ ਕੇ ਘੁੰਮਣ ਲੱਗ ਗਈਆਂ, ਕਿਕਲੀ ਪਾ ਕੇ।
ਕਿੱਕਲੀ ਨੀ ਪਾਈ ਸੀਗੀ, ਉਹ ਮੈਂ ਤੁਰੀ ਆਉਂਦੀ ਸੀ, ਜਬੜਾ ਪੈਰ ਹੀ ਔੜਕ ਗਿਆ।
ਹਾਂ,
ਕਿੱਥੇ? ਇੱਥੇ ਤੁਹਾਡੇ ਤੁਹਾਡੇ ਪਿੰਡ?
ਮੈਂ ਤਾਂ ਗੋਡਿਆਂ ਪਾਣੀ। ਨਹੀਂ, ਉੱਥੇ ਡਾਕਟਰ ਦੀ।
ਹੈਂ?
ਨਹੀਂ, ਲੁਧਿਆਣੇ, ਲੁਧਿਆਣੇ।
ਤੇ ਇਹਨਾਂ ਦੇ ਨਹੀਂ ਸੀ ਜਾਗੋ ਤੁਹਾਡੇ ਗੁਆਂਢੀਆਂ ਦੇ?
ਇਹਨਾਂ ਦੇ ਗਈਆਂ ਸੀ, ਫਿਰ ਉੱਥੇ ਚਲੇ ਇੱਥੇ ਬਟਨਾ ਮਾਸੀ ਦੇ ਉੱਥੇ ਚਲੇ ਗਏ।
ਉੱਥੇ ਸਮਾਨ ਨਹੀਂ ਨਾ ਹੋਣਾ ਤਕੜਾ, ਲੁਧਿਆਣੇ ਸਮਾਨ ਤਕੜਾ ਹੋਣਾ ਖਾਣ ਨੂੰ। ਵੱਡੇ ਪ੍ਰੋਗਰਾਮਾਂ ਤੇ ਜਾਂਦੇ ਆ ਇਹ, ਮਾੜੇ ਮੋਟੇ ਪ੍ਰੋਗਰਾਮਾਂ ਤੇ ਨਹੀਂ ਜਾਂਦੇ।
ਨਹੀਂ, ਉਹਦੀ ਭੂਆ
ਹੂੰ।
ਉਹ ਚੱਲ ਯਾਰ, ਆਪਾਂ ਨੇ ਪ੍ਰੋਗਰਾਮ ਤੇ ਫਿਰ ਮੈਂ ਨਹੀਂ ਤੈਨੂੰ ਗੌਰ ਦੇਣਾ।
ਅਸੂਲ ਕਰਾ।
ਹੋ ਮੈਂ ਗਾਂ ਵੀ ਕਲਾਸ ਲਾਉਣੀ ਆ ਜਵਾਕਾਂ ਦੀ ਆ ਕੇ। ਤੂੰ ਫੋਨ ਕੱਟੋ ਜੀ ਤੁਸੀਂ, ਫੇਰ ਤੁਹਾਨੂੰ ਮੈਂ ਸਿਖਾਉਂਗਾ।
ਅੱਛਾ। ਨਾ। ਹੂੰ।
ਚੂਹੇ ਕੱਢੀ ਜਾਂਦੀ ਆ ਨੱਕ ਚੋਂ, ਲੈ ਲੈ ਸਾਰੀ ਉਂਗਲ ਨੱਕ 'ਚ ਲੈ ਜਾਂਦੀ ਆ ਚੂਹੇ ਕੱਢਦੀ ਕੱਢਦੀ।
ਨਾ।
ਹਾਂ ਲੈ ਨਜ਼ਰ ਲੱਗ ਗਈ, ਮੈਂ ਤਾਂ ਰੀਅਲ 'ਚ ਦੇਖ ਲਿਆ ਤੈਨੂੰ। ਹੈ ਭੈਣੇ ਕਿਤੇ ਪ੍ਰੀਤੀ ਜੈਂਟਾ ਵਾ।
ਨਜ਼ਰ ਤਾਂ ਇਹਨੂੰ ਲੱਗੀ ਹੋਊ ਜਾਂ ਵੱਡੇ ਸਾਰੀਆਂ ਚ ਪੰਡਾਲ ਚ ਸਾਰੀਆਂ ਨੇ ਉੱਥੇ ਇੰਦੌਰ ਸਾਰੀਆਂ ਕਹਿਣੀ ਨਾ ਭੈਣੇ, ਤੇਰਾ ਪੁੱਤ ਤਾਂ ਬਾਹਲਾ ਸੋਹਣਾ ਗਾਉਂਦਾ, ਸਾਡੇ ਤਾਂ ਬਾਹਲਾ ਬਸ ਪਸੰਦ ਆ।
ਹਾਏ ਮੈਂ ਤਾਂ ਹੀ ਤਾਂ ਤੁਹਾਨੂੰ ਗੁਰ ਦਿੰਦਾ, ਤੁਸੀਂ ਗੁਰ ਨਹੀਂ ਲੈਂਦੇਗੇ। ਅਖੇ ਘਰ ਦਾ ਜੋਗੀ ਜੋਗੜਾ, ਬਾਹਰ ਦਾ ਜੋਗੀ ਸਿੱਧ, ਉਹ ਗੱਲ ਤੇਰੀ ਆ।
ਨਾ, ਮੈਂ ਨਹੀਂ ਕਰ ਲੈਣਾ।
ਚੱਲ ਕਰਾਂ ਕੱਟ ਫੋਨ, ਐ ਨਹੀਂ ਸਿੱਖੇ ਜਾਣਾ ਮੈਥੋਂ ਫਿਰ, ਮੈਂ ਇੰਨਾ ਨਹੀਂ ਟਾਈਮ ਹੁੰਦਾ ਮੇਰੇ ਕੋਲੇ।
ਮੈਂ ਨਹੀਂ ਜਾਣਾ।
ਤੁਹਾਡੇ ਸਾਰਿਆਂ ਦੇ ਦਿਲਾਂ ਦੀ ਧੜਕਣ ਬੀਬੀ ਅਮਰਜੀਤ ਕੌਰ ਸਾਡੇ ਦਰਮਿਆਨ ਆ ਰਹੇ ਨੇ, ਉਹਨਾਂ ਦੀ ਐਂਟਰੀ ਕਰਾ ਰਹੇ ਆ। ਆ ਚਲੋ ਜੀ, ਅੱਜ ਸਾਨੂੰ ਜਦੋਂ ਦਫਲੀ ਵਜਾਉਣੀ ਹੈ ਪਹਿਲਾਂ ਐਂ ਕਰਨਾ, ਇਹ ਜਿਹੜੀ ਉਂਗਲ ਹੈ ਇਹਨੂੰ ਐਂ ਪਾ ਲੈਣਾ, ਐਂ ਫਿਰ ਕਹਿਣਾ ਐ ਐਂ ਬਣਾਉਣਾ ਆ
ਮੈਂ ਕਹਾਂ ਖੁਸਰਾ ਬਣਨਾ ਤਾਂ ਜਾਣਾ ਨਾ ਹੋਵੇ, ਖੁਸਰਾ ਆ, ਖੁਸਰੇ ਕਰਦੇ ਹੁੰਦੇ ਐ ਤਾਂ।
ਲੈ। ਨਾਲੇ ਕਹਿੰਦੀ ਮੈਂ ਸਿੱਖਣੀ ਹੈ ਇਹ
ਨਾ, ਮੈਂ ਨਹੀਂ ਸਿੱਖਣੀ ਇਹ ਖੁਸਰਾ ਬਣਨਾ, ਮੈਂ ਹੋਰ ਕੁੜੀਆਂ ਤੋਂ ਗਾਲਾਂ ਲੈਣੀਆਂ।
ਇਹ ਐ ਇੱਕ ਦਗੜ ਦਾ ਪੈਂਦਾ ਨਹੀਂ ਤੇਰੇ, ਇੱਕ ਦਗੜ ਦਾ ਪੈਂਦਾ।
ਨਾ ਨਾ, ਮੈਂ ਨਹੀਂ ਬਣਨਾ।
ਐ ਸਿਰ ਵੀ ਵਾਲ ਵੀ ਹਿਲਾਉਣੇ ਪੈਣੇ ਫੇਰ ਪਾਉਣ,
ਨਾ, ਮੈਂ ਨਹੀਂ, ਮੈਂ ਨਹੀਂ ਇਹ ਜਿਹਾ ਕੁਛ ਕਰਨਾ ਕੁਰਨਾ ਗਾ।
ਫਿਰ ਪਾਉਣ ਆਏ ਨੇ ਨਾ।
ਨਾ ਨਾ ਨਾ, ਮੈਂ ਨਹੀਂ ਇਹ ਜਿਹਾ, ਨਾ। ਕੌਣ ਮੈਨੂੰ ਗੱਲ ਨਹੀਂ ਕਰਦੇ, ਮੈਂ ਨਹੀਂ ਕਰਨਾ।
ਇੱਕ ਦਗੜ ਦਾ ਪੈਂਦਾ ਨਹੀਂ, ਇੱਕ ਦਗੜ ਦਾ ਪੈਂਦਾ। ਇੱਕ ਸੋਹਣੇ ਮਹਿਬੂਬ ਦੀ ਖਾਤਰ, ਓ ਸੋਹਣੇ ਮਹਿਬੂਬ ਦੀ ਖਾਤਰ ਕੀ ਕੀ ਜਰਨਾ। ਇੱਥੋਂ ਬਾਅਦ ਐ ਸੁਰ ਥੱਲੇ ਨੂੰ ਲੈ ਕੇ ਕੀ ਕੀ ਜਰਨਾ, ਫਿਰ ਤਾਂ ਪੈਂਦਾ ਇਸ਼ਕ ਦਾ ਗੜਦਾ ਓ ਚੱਕ ਦੇ, ਇਸ਼ਕ ਦਾ ਗੜਦਾ ਪੈਂਦਾ ਨਹੀਂ, ਇਸ਼ਕ ਦਾ ਗੜਦਾ ਪੈਂਦਾ।
ਮੈਂ ਨਹੀਂ ਕਰਨਾ। ਇਹ ਤਾਂ ਖੁਸਰੇ ਕਰਦੇ ਹੁੰਦੇ ਆ।
ਉਹ ਖੁਸਰੇ ਨਹੀਂ ਕਹਿੰਦੇ, ਕਲਾਕਾਰ ਹੁੰਨੇ ਆ ਅਸੀਂ।
ਹਾਂ।
ਤੂੰ ਤਾਂ ਬੇਇੱਜ਼ਤੀ ਕਰੀ ਜਾਂਦੇ ਆ ਕਲਾਕਾਰਾਂ।
ਕਿਉਂ ਹੁੰਦੇ ਆ? ਆਈਂ ਕਰਦੇ ਹੁੰਦੇ ਆ, ਐਂ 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 ਕਰਦੇ ਹੁੰਦੇ।
ਨਹੀਂ ਨਹੀਂ, ਇਹ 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 ਡਫਲੀ ਐ ਆ ਇਸ਼ਕ ਦਾ ਗੜਦਾ।
ਨਾ। ਹੂੰ। ਮੈਂ ਨਹੀਂ ਇਹ ਜਿਹਾ ਕੁਛ ਲੈਣਾ, ਨਾ ਮੈਨੂੰ ਲੋੜ ਆ।
ਚੱਲ ਫਿਰ ਤੈਨੂੰ ਬਾਜਾ ਸਿਖਾ ਦਿੰਦਾ।
ਆਹੋ, ਮੈਨੂੰ ਨੀ ਲੋੜ।
ਹਾਂ ਚਲੋ, ਹੁਣ ਆਪਾਂ ਰਿਆਜ਼ ਕਰਦੇ ਹਾਂ ਬਾਜੇ ਦਾ। ਆਹ ਦੇਖੋ, ਪਹਿਲਾਂ ਪਤਾ ਕੀ ਕਰਨਾ, ਪਹਿਲਾਂ ਇਹਨੂੰ ਖੋਲਣਾ ਸਮਾਰ ਕੇ, ਫਿਰ ਇੱਥੋਂ ਕਰਨਾ, ਫੇਰ ਐ ਪਿਆਰ ਨਾਲ।
ਹੂੰ। ਹੂੰ।
ਚਲੋ ਹੁਣ ਸਾਹ ਲਾਓ, ਸਾਹ ਲਾਓ, ਹੋ ਸਾਹ ਲਾਓ, ਐ ਕਹੋ ਸਾ
ਕੀ? ਆ ਲਾ ਆ
ਚਾ। ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ ਵਾਹ। ਹਾਂਜੀ ਹਾਂਜੀ, ਐ ਨੂੰ ਨਹੀਂ ਹਿਲਾਉਣਾ ਤੁਸੀਂ ਤਾਂ ਡਿਸਟਰਬ ਕਰੋਗੇ।
ਆ
ਚਲੋ ਆ
ਆ
ਲਾਓ ਸਾਹ ਉੱਚੀ ਦੇ। ਨਹੀਂ ਨਹੀਂ, ਫੇਰ ਤੁਹਾਡੇ ਗਲ 'ਚ ਖਰਾਸ ਆ, ਤੁਸੀਂ ਨਹੀਂ ਸਿੱਖ ਸਕਦੇ।
ਨਹੀਂ।
ਨਹੀਂ ਨਹੀਂ ਨਹੀਂ, ਇਹ ਤਾਂ ਨਾਰਮਲ ਆਏ ਨਾ ਪਿਆ, ਕੁਛ ਨਹੀਂ, ਜ਼ੋਰ ਨਹੀਂ ਲਾਉਣਾ।
ਮੇਰਾ ਨਹੀਂ ਆ ਦੁਖਦਾ ਤੇ ਦੁਖਦਾ, ਮੈਂ ਕੀ ਕਰਾਂ?
ਉਹ ਯਾਰ ਗਲ ਦਾ ਜ਼ੋਰ ਨਹੀਂ ਲਾਉਣਾ ਹੈਗਾ। ਲੈ ਆਹ ਤਾਂ ਤੂੰ ਬਾਜ ਹੀ ਚੇਂਜ ਕਰ ਗਈ ਬੱਚਾ, ਐ ਨਹੀਂ ਸਿੱਖਿਆ ਜਾਣਾ ਗੁਰੂਆਂ ਕੋਲੋਂ।
ਨਹੀਂ, ਨਹੀਂ, ਨਹੀਂ,
ਆ ਦੇ ਪਹਿਲੇ ਸਾ ਰੇ ਗਾ ਮਾ ਪਾ ਧਾ ਨੀ ਸਾ ਸਾ ਨੀ ਧਾ ਪਾ ਮਾ ਗਾ ਰੇ ਸਾ। ਚਲੋ ਚਲੋ, ਹੁਣ ਤੁਹਾਡੀ ਵਾਰੀ, ਚਲੋ ਜੀ।
ਮੈਥੋਂ ਨਹੀਂ ਬੋਲਿਆ ਜਾਂਦਾ।
ਕਰ ਸਾਰੇ ਗਾ ਮਾ, ਚਲ।
ਸਾਰੇ ਗਾਵਾਂ ਤਾਂ ਕਹਿ ਦੂੰਗਾ, ਬੋ ਆਵਾਜ਼ ਨਹੀਂ ਨਿਕਲਦੀ।
ਕਹਾਂ ਬਾਜ ਨੂੰ ਕੀ ਹੋ ਗਿਆ ਬੱਚਾ? ਇਹ ਨਹੀਂ ਫਿਰ ਪ੍ਰੋਗਰਾਮ ਲੱਗਣੇ।
ਮੈਂ ਨਹੀਂ ਲਾਉਣਾ ਗਾ ਪ੍ਰੋਗਰਾਮ, ਮੈਂ ਨਹੀਂ ਲਾਉਣਾ ਪ੍ਰੋਗਰਾਮ।
ਨਹੀਂ ਨਹੀਂ ਨਹੀਂ,
ਮੈਥੋਂ ਨਹੀਂ ਸਿੱਖਿਆ ਜਾਣਾ ਤੇ ਨਾ ਮੈਂ ਸਿੱਖਣਾ। ਬਸ ਆਪਦਾ ਰੱਖ ਸਾਂਭ ਕੇ ਇੱਧਰ ਰੋਟੀ ਪਕਾਉਣੀ ਆ, ਢਿੱਡੋਂ ਭੁੱਖੀ ਨੱਕ ਨਾ ਕੀ।
ਲਓ। ਨਾਲੇ ਕਹਿੰਦੀ ਸਿੱਖਣਾ ਵਾ।
ਨਾ, ਮੈਂ ਨਹੀਂ ਸਿੱਖਣਾ।
ਬਿਲਕੁਲ ਹੀ ਕੋਈ ਔਖੀ ਨਹੀਂ ਇਹ ਕਲਾ।
ਨਹੀਂ ਨਹੀਂ, ਕਲਾ ਔਖੀ ਹੈ, ਔਖੀ ਸੌਖੀ ਨਾ ਹੋਵੇ, ਮੈਂ ਨਹੀਂ ਸਿੱਖਣੀ ਬਸ।
ਤੁਸੀਂ ਚਲੋ, ਤੁਸੀਂ ਮੈਨੂੰ ਦੇਖੋ, ਤੁਸੀਂ ਠੰਡੇ ਹੋਵੋ, ਤੁਸੀਂ ਠੰਡੇ ਹੋਵੋ ਪਹਿਲਾਂ ਬੱਚਾ, ਫਿਰ ਤੁਸੀਂ ਸਿੱਖ ਪਾਓਗੇ। ਜੇ ਤੁਸੀਂ ਅਗਰੈਸਿਵ ਹੋਵੋਗੇ ਫੇਰ ਨਹੀਂ ਸਿੱਖਿਆ ਜਾਣਾ। ਮਿਊਜ਼ਿਕ ਜਿਹੜਾ ਇਹ ਨਾ, ਇਹ ਸੁਰਾਂ ਦੀ ਤਾਲਾਂ ਦੀ ਗੱਲ ਆ, ਇਹਦਾ ਭਗਵਾਨ ਨਾਲ ਆਪਣਾ ਮੇਲ ਮਿਲਾਪ ਕਰਦਾ ਮਿਊਜ਼ਿਕ। ਤੁਸੀਂ ਤਾਂ ਪਹਿਲਾਂ ਹੀ ਗੁੱਸੇ ਹੋ ਗਏ। ਦੇਖੋ, ਕੁਛ ਵੀ ਨਹੀਂ ਕਰਨਾ ਇਧਰ, ਮੈਂ ਤੁਹਾਨੂੰ ਸਿਖਾਉਣਾ, ਦੇਖ। ਸਾ ਰੇ ਗਾ ਮਾ ਪਾ ਧਾ ਨੀ ਸਾ ਸਾ ਨੀ ਧਾ ਪਾ ਮਾ ਗਾ ਰੇ ਸਾ, ਸਾ ਰੇ ਗਾ ਮਾ ਪਾ ਧਾ ਨੀ ਸਾ ਸਾ ਨੀ ਧਾ ਪਾ ਮਾ ਗਾ ਰੇ ਸਾ। ਠੀਕ ਆ। ਆ ਆ ਤੁਹਾਨੂੰ ਸ਼ਬਦ ਸਿਖਾਉਣਾ ਇੱਕ ਮੈਂ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ। ਉੱਚੀ ਬੋਲੋ, ਉੱਚੀ। ਆ ਇੱਧਰ ਮੂੰਹ ਕਰ, ਉੱਚੀ ਬੋਲੋ ਬੱਚਾ, ਉੱਚੀ ਬੋਲੋ, ਉੱਚੀ ਤਾਂ ਬੋਲੋ।
ਮੈਥੋਂ ਆਵਾਜ਼ ਨਹੀਂ ਨਿਕਲਦੀ। ਨਹੀਂ, ਮੈਥੋਂ ਆਵਾਜ਼ ਨਿਕਲਦੀ ਨਹੀਂ। ਲੈ, ਬੋਲਣਾ ਕੀ ਹੈ? ਆ ਜਾਣਾ ਝੂਠਾ।
ਆ ਕੀ ਹੋ ਗਿਆ? ਹੋ ਕੜਲ ਚੜ ਗਈ।
ਬਾਪੂ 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 ਗਈ ਵੇ ਬਾਪੂ, ਮੈਂ ਗਈ।
ਓਹੋ,
ਬਾਹਲੀਆਂ ਡਰ ਲੱਗਦੀਆਂ ਅੱਜ ਤਾਂ।
ਅੱਜ ਤੁਹਾਡਾ ਜ਼ੋਰ ਲੱਗ ਗਿਆ ਸੁਰਾਂ ਤੇ, ਤਾਂ ਕੜੱਲਾਂ ਚੜ੍ਹਦੀਆਂ। ਖੜ ਜੋ।
ਆ ਥੱਲੇ ਆ।
ਕਿੱਥੇ ਆ?
ਆ ਹੇ, ਆ ਦੇਖਾ, ਹਾਂ, ਆ ਦੇਖ ਲੱਡੂ ਜਿਹਾ।
ਲੱਡੂ, ਲੱਡੂਆਂ ਦਾ ਤੁਸੀਂ ਡੱਬਾ ਨਹੀਂ ਨਾ ਲੈ ਕੇ ਆਂਦਾ। ਆਪਾਂ ਜਦੋਂ ਕਲਾਸ ਸਿੱਖਣ ਸ਼ੁਰੂ ਕਰੀ ਦੀ ਹੁੰਦੀ ਆ ਨਾ, ਜਦੋਂ ਗੁਰ ਲਈਦਾ ਹੁੰਦਾ, ਇੱਕ ਲੱਡੂਆਂ ਦਾ ਡੱਬਾ ਲੈ ਕੇ ਆਈਦਾ ਹੁੰਦਾ, ਪਰਨਾ ਲੈ ਕੇ, ਪੱਗ ਲੈ ਕੇ ਆਈਦੀ ਹੁੰਦੀ, ਫੇਰ ਗੁਰੂ ਧਾਰਿਆ ਜਾਂਦਾ। ਤੋਂ ਬਹਿ ਕੇ ਨਹੀਂ ਬੋਲਿਆ ਜਾਂਦਾ, ਤੁਸੀਂ ਖੜ ਕੇ ਵਾਹਿਗੁਰੂ ਦਾ ਸਿਮਰਨ ਕਰੋ। ਚਲੋ ਜੀ, ਉੱਚੀ ਬੋਲਿਓ, ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ
ਸਿੱਖ ਗਏ, ਸਿੱਖ ਗਏ, ਆਹਾ ਹਾ ਹਾ, ਆਨੰਦ ਆ ਰਿਹਾ, ਆਨੰਦ ਆ ਵੱਜਿਆ ਪਿਆ।
ਵਾਹਿਗੁਰੂ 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 ਵਾਹਿਗੁਰੂ।
ਕੋਈ ਬੋਲੀ ਸੁਣਾ ਲਓ ਬਾਪੇ, ਹੁਣ ਤਾਂ ਤਾਂ ਬਿਰਤੀ ਲੱਗੀ ਵੀ ਆ ਸਾਡੀ ਆ।
ਮਾਵਾਂ ਧੀਆਂ ਕੱਤਣ ਲੱਗੀਆਂ ਚਰਖੇ ਨਾ ਚਰਖਾ ਜੋੜ ਕੇ, ਹੁਣ ਕਿਉਂ ਮਾਏ ਰੋਨੀਆਂ ਧੀਆਂ ਨੂੰ ਸਹੁਰੇ ਤੋਰ ਕੇ, ਹੁਣ ਕਿਉਂ ਮਾਏ ਰੋਨੀਆਂ ਧੀਆਂ ਨੂੰ ਸਹੁਰੇ ਤੋਰ ਕੇ। ਚੱਕ ਲਾ।
ਉਹ ਆ ਜਾਓ ਲਾ, ਇੱਕ ਅੱਧੀ ਹੋਰ ਪਾ
ਮੈਂ ਮੈਂ ਰੋ ਰੋਟੀਆਂ ਲਾ ਲਾ, ਭੁੱਖ ਲੱਗੀ ਪਈ ਆ ਹੁਣ। ਆਹੀਂ ਕੜੱਲਾਂ ਚੜ੍ਹਦੀਆਂ ਉੱਠਦੀ ਚੱਲੀ
ਲੈ ਕੇ ਕਲਗੀ ਧਰ ਤੋਂ ਥਾਪੜਾ, ਲੈ ਕੇ ਕਲਗੀ ਧਰ ਤੋਂ ਥਾਪੜਾ ਦਿੱਤਾ ਚਰਨੀ ਸੀਸ ਨਿਵਾ, ਬੰਦਾ ਸਿੰਘ ਬਹਾਦਰ ਬਣ ਗਿਆ, ਲਿਆ ਮਾਂ ਦਾ ਨਾਮ ਬਦਲਾ। ਉਹਦੇ ਥਰ ਥਰ ਡੌਲੇ ਕੰਬਦੇ ਕੰਬਦੇ, ਗਿਆ ਖੂਨ ਅੱਖਾਂ ਦੇ ਵਿੱਚ ਆ। ਆ ਤੁਆਂ ਨੇ ਨਹੀਂ, ਅਸੀਂ ਨਹੀਂ ਸਿਖਾਉਣਾ ਤੁਹਾਨੂੰ, ਬੇਇੱਜ਼ਤੀ ਕਰਦੇ ਤੁਸੀਂ ਤਾਂ।
ਕਿ ਚਪੇੜ ਮਾਰਨੀ ਆ।
ਮੈਂ ਆਪਦੇ ਗੁਰੂ ਜੀ ਨੇ ਤੁਹਾਨੂੰ ਗਿਆਨ ਦੇਣਾ, ਉਹਦੇ ਹੀ ਮਾਰੀ ਜਾਂਦੇ ਤੁਸੀਂ ਤਾਂ। ਆਪਦੀਆਂ ਰੋਟੀਆਂ ਰੋਟੀਆਂ ਲਾਓ, ਰੋਟੀਆਂ ਜੋਗੇ ਹੋ ਤੁਸੀਂ। ਹਾਂ,
ਬਸ ਰੋਟੀਆਂ ਲਾਉਣੀਆਂ ਤਿਆਰ ਕਰਨੀਆਂ।
ਤੁਹਾਡੀ ਕਲਾਸਾਂ ਬੰਦ ਆ ਕੱਲ ਤੋਂ, ਸਾਡੇ ਕੋਲ ਨਹੀਂ ਸਿੱਖਣ ਆਉਣਾ ਤੁਸੀਂ। ਸੋ ਅੱਜ ਦਾ ਪ੍ਰੋਗਰਾਮ ਇੱਥੇ ਹੀ ਸਮਾਪਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦਾ ਸਾਡਾ ਵਲੌਗ ਵਧੀਆ ਲੱਗਿਆ ਹੋਣਾ। ਹੋਰ ਘੈਂਟ ਘੈਂਟ ਵੀਡੀਓ ਦੇਖਣ ਲਈ ਸਾਡਾ ਚੈਨਲ ਜਰੂਰ ਸਬਸਕ੍ਰਾਈਬ ਕਰ ਦਿਓ। Love you.